13 ਤਰੀਕ, 10ਵਾਂ ਮਹੀਨਾ, 2025। ਆ ਖਲੋਤੇ ਆਪਾਂ ਲਾਰੈਂਸ ਰੋਡ ਤੇ। ਆ ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ ਜਦੋਂ ਅਸੀਂ ਪੁੱਛਦੇ ਆ ਕਿ ਤੁਸੀਂ ਪੜ੍ਹਨਾ ਚਾਹੁੰਦੇ ਹੋ, ਤੇ ਇਹ ਕਹਿੰਦੇ ਅਸੀਂ ਨਹੀਂ ਪੜ੍ਹਨਾ। ਦੋਵੇਂ ਭੈਣ ਭਰਾ ਨੇ। ਐਦਾਂ ਇਹ ਆਣ ਕੇ ਤੰਗ ਕਰਦੇ ਆ ਲੋਕਾਂ ਨੂੰ, ਬੈਠਿਆਂ ਨੂੰ, ਕੁਰਸੀਆਂ ਤੇ ਲਾ ਕੇ ਬਹਿ ਜਾਂਦੇ ਆਣ ਕੇ। ਆ ਵੇਖੋ, ਆ ਪਟਾਕਿਆਂ ਦੇ ਡੱਬੇ ਹੱਥ 'ਚ ਫੜੇ ਆ ਤੇ ਬਹਾਨੇ ਨਾਲ ਇੱਦਾਂ ਪੈਸੇ ਮੰਗਦੇ ਨੇ। ਪਰ ਬੜੀ ਮਾੜੀ ਗੱਲ ਹੈ ਕਿ ਜਿੱਥੇ ਸਰਕਾਰ ਇਹਨਾਂ ਨੂੰ ਪੜ੍ਹਾਈ ਵਾਲੇ ਬੰਨੇ ਲਾ ਰਹੀ ਆ, ਭੀਖ ਮੰਗਣ ਤੋਂ ਰੋਕ ਰਹੀ, ਪਰ ਇਹ ਲੋਕ ਹੁਣ ਕਹਿੰਦੇ ਨੇ ਵੀ ਸਾਡੇ ਚਾਚਾ ਚਾਚੀ ਸਾਨੂੰ ਜ਼ਬਰਦਸਤੀ ਭੇਜਦੇ ਨੇ ਮੰਗਣ ਦੇ ਲਈ। ਤੇ ਜਿਹੜੇ ਲੋਕ ਕਹਿੰਦੇ ਨੇ ਕਿ ਬੱਚਿਆਂ ਨੂੰ ਤੰਗ ਕਰਦੇ ਨੇ, ਬੱਚਿਆਂ ਨੂੰ ਰੋਕਦੇ ਆ, ਦੇਖੋ, ਬੱਚਿਆਂ ਨੂੰ ਰੋਕਦੇ ਨਹੀਂ, ਬੱਚਿਆਂ ਦਾ ਭਵਿੱਖ ਬਣ ਜਾਊਗਾ ਜੇ ਉਹ ਪੜ੍ਹਨਗੇ ਲਿਖਣਗੇ। ਭੀਖ ਮੰਗਣਾ ਪਾਪ ਆ, ਕਾਨੂੰਨਨ ਅਪਰਾਧ ਆ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਨਹੀਂ ਬੜ੍ਹਾਵਾ ਦੇਣਾ ਚਾਹੁੰਦੇ। ਆਹ ਵੇਖੋ, ਹੁਣ ਇਹ ਬੱਚੇ ਆ ਡੱਬੀਆਂ ਲੈ ਕੇ ਕਿਸ ਤਰੀਕੇ ਦੇ ਨਾਲ ਲੋਕਾਂ ਤੱਕ ਪਹੁੰਚਦੇ ਨੇ ਕਿ ਸਾਡੇ ਕੋਲ ਪਟਾਕੇ ਲੈ ਲਓ। ਫਿਰ ਆਹ ਬੰਦਿਆਂ ਨੂੰ ਵੇਖੋ ਕਿੱਦਾਂ ਤੰਗ ਕਰਦੇ ਨੇ। ਆਹ ਵੇਖੋ, ਲਾਗੇ ਜਾ ਕੇ ਬਹਿ ਕੇ ਹੱਥ ਜੋੜ ਕੇ ਉਹਨਾਂ ਬੰਦਿਆਂ ਵੀ ਜਾਓ। ਆਹ ਵੇਖੋ। ਇਹ ਨਹੀਂ ਹਟਦੇ ਆ, ਕਿੱਦਾਂ ਕੁਰਸੀਆਂ ਤੇ ਚੰਬੜ ਜਾਂਦੇ ਨਾਲ ਲੋਕੀ ਚਾਹ ਪੀਂਦੇ ਜਦੋਂ। ਆਹ ਵੇਖੋ, ਆਹ ਵੇਖੋ।